Mera SatGuru Nanak channel subscribe ਕਰ ਲਿਓ ਸੰਗਤ ਜੀਓ, ਤੇ ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਆਪਾਂ ਅੱਜ ਇੱਕ ਬੇਨਤੀਆਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ ਜੀਓ, ਲੂਣ ਨੂੰ ਘਰ ਵਿੱਚ ਸਹੀ ਜਗ੍ਹਾ ਤੇ ਰੱਖੋ, ਫਿਰ ਦੇਖਿਓ ਚਮਤਕਾਰ, ਧਨ ਦੇ ਖਜ਼ਾਨੇ ਭਰ ਜਾਣਗੇ, ਜੋ ਮੰਗੋਗੇ ਮਿਲੇਗਾ, ਗਾਰੰਟੀ ਹੈ, ਗਰੀਬੀ ਤੇ ਬੀਮਾਰੀ ਸਭ ਦੂਰ ਹੋਵੇਗੀ। ਸੋ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਭਨਾਂ ਤੇ ਰਹਿਮਤ ਕਰਨ। ਗੁਰੂ ਪਿਆਰ ਵਾਲਿਓ, ਤੇ ਆਪਾਂ ਬਹੁਤ ਸਾਰੇ ਵਹਿਮ ਭਰਮ ਸੁਣੇ ਹੋਣਗੇ, ਬਹੁਤ ਸਾਰੇ ਵਹਿਮਾਂ ਭਰਮਾਂ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਹੋਵੇਗੀ, ਬਹੁਤ ਸਾਰੇ ਵਹਿਮਾਂ ਭਰਮਾਂ ਦੇ ਵਿੱਚ ਆਪਾਂ ਜੁੜੇ ਹੋਵਾਂਗੇ, ਬਹੁਤ ਸਾਰੇ ਵਹਿਮਾਂ ਭਰਮਾਂ ਨੂੰ ਆਪਾਂ ਨਿਭਾਇਆ ਹੋਵੇਗਾ, ਹੰਢਾਇਆ ਹੋਵੇਗਾ, ਸੁਣਿਆ ਹੋਵੇਗਾ। ਪਰ ਸਾਧ ਸੰਗਤ, ਇੱਕ ਬੇਨਤੀ ਕਰਦੇ ਹਾਂ ਕਿ ਪਾਤਸ਼ਾਹ ਨੇ ਇੱਕੋ ਗੱਲ ਕਹਿ ਕੇ ਸਾਰੀ ਗੱਲ ਨਿਬੇੜ ਦਿੱਤੀ। ਮੇਰੇ ਸਤਿਗੁਰੂ ਕਹਿੰਦੇ ਨੇ ਕਿ ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਾਤਸ਼ਾਹ ਕਹਿੰਦੇ ਨੇ ਉਹ ਆਨੰਦ ਕਰਦੇ ਨੇ, ਹਰੀ ਪਰਮਾਤਮਾ ਦੀ ਕਿਰਪਾ ਉਹਨਾਂ ਤੇ ਹੋ ਗਈ, ਉਹ ਆਨੰਦ ਦੇ ਵਿੱਚ ਰਹਿੰਦੇ ਨੇ। ਨਰ ਤੇ ਨਾਰੀ ਕਿਹੜੇ? ਜਿਨ੍ਹਾਂ ਤੇ ਪਰਮਾਤਮਾ ਨੇ ਕਿਰਪਾ ਕਰ ਦਿੱਤੀ, ਜਿਹੜੇ ਪਰਮਾਤਮਾ ਦੀ ਰਹਿਮਤ ਦੇ ਵਿੱਚ ਆ ਗਏ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਵਿੱਚ ਆ ਗਏ। ਪਿਆਰਿਓ, ਪਾਤਸ਼ਾਹ ਕਹਿੰਦੇ ਨੇ ਸੰਤ ਹੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਪਾਤਸ਼ਾਹ ਕਹਿੰਦੇ ਨੇ ਉਹ ਕੀ ਆ? ਯਾਦ ਰੱਖਿਓ ਵੀ ਵਹਿਮਾਂ ਭਰਮਾਂ ਚੋਂ ਜਿਹੜੇ ਨਿਕਲ ਗਏ, ਉਹਨਾਂ ਵਾਸਤੇ ਸਭ ਥਾਈਂ ਸੁੱਖ ਹੋ ਗਿਆ, ਪਰਮਾਤਮਾ ਨੇ ਸੁੱਖ ਕਰਤਾ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਪਾਤਸ਼ਾਹ ਕਹਿੰਦੇ ਨੇ ਪਾਰ ਬ੍ਰਹਮ ਜਿਹੜਾ ਨਾ, ਪਾਰ ਪਰਮਾਤਮਾ, ਉਹ ਬ੍ਰਹਮ ਜਿਹੜਾ ਪੂਰਨ ਹੈ, ਪਰਮੇਸ਼ਰ ਹੈ, ਰਵ ਰਹਿਆ ਸਭਨੀ ਜਾਈ, ਉਹ ਸਾਰਿਆਂ ਦੇ ਵਿੱਚ ਹੈ, ਰਵਿਆ ਹੋਇਆ, ਹਰ ਇੱਕ ਥਾਂ ਤੇ ਮੌਜੂਦ ਹੈ, ਕਣ ਕਣ ਦੇ ਵਿੱਚ ਮੌਜੂਦ ਹੈ, ਹਰ ਪਾਸੇ ਮੌਜੂਦ ਹੈ, ਹਰ ਇੱਕ ਥਾਂ ਤੇ ਮੌਜੂਦ ਹੈ, ਜਿੱਥੇ ਜਿੱਥੇ ਯਾਦ ਕਰੋਗੇ ਉੱਥੇ ਮੌਜੂਦ ਹੈ, ਆਸਮਾਨ 'ਚ ਮੌਜੂਦ ਹੈ, ਧਰਤੀ ਤੇ ਮੌਜੂਦ ਹੈ, ਪਤਾਲ 'ਚ ਮੌਜੂਦ ਹੈ, ਬਾਹਰ ਜਾਓਗੇ ਮੌਜੂਦ ਹੈ, ਅੰਦਰ ਆਓਗੇ ਮੌਜੂਦ ਹੈ। ਯਾਦ ਰੱਖਿਓ ਹਰ ਪਾਸੇ ਮੌਜੂਦ ਹੈ, ਉਹ ਐਸਾ ਪਰਮਾਤਮਾ।
ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਹ ਪਰਮਾਤਮਾ ਬਹੁਤ ਵੱਡਾ ਹੈ, ਉਹਦਾ ਆਕਾਰ ਬਹੁਤ ਵੱਡਾ ਹੈ, ਉਹ ਸੱਚੇ ਪਾਤਸ਼ਾਹ ਬੜਾ ਵੱਡਾ ਹੈ। ਉਹ ਸਤਿਗੁਰੂ ਦਾ ਜਿਹੜਾ ਸਿਮਰਨ ਕਰਨ ਵਾਲਾ ਹੈ ਨਾ, ਉਹ ਪਿਆਰਾ, ਉਹ ਵੱਡਾ ਹੋ ਜਾਂਦਾ ਹੈ। ਫਿਰ ਉਹਨੂੰ ਇਹਨਾਂ ਚੀਜ਼ਾਂ ਦੀ ਸਮਝ ਪੈ ਜਾਂਦੀ ਆ, ਫਿਰ ਉਹ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦਾ। ਸਤਿਗੁਰੂ ਫਿਰ ਉਹਨੂੰ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣ ਦਿੰਦੇ। ਮੇਰੇ ਪਾਤਸ਼ਾਹ ਉਹਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਲੈਂਦੇ ਆ। ਮੇਰੇ ਸਤਿਗੁਰੂ ਉਹਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਆਜ਼ਾਦ ਕਰ ਲੈਂਦੇ ਆ। ਸਾਧ ਸੰਗਤ, ਆਪਾਂ ਆਰੰਭ ਦੇ ਵਿੱਚ ਬੇਨਤੀਆਂ ਸਾਂਝੀਆਂ ਕੀਤੀਆਂ ਸਨ, ਆਪਾਂ ਕੁਝ ਬੇਨਤੀਆਂ ਨੂੰ ਸਮਝਿਆ ਸੀ ਪਿਆਰਿਓ ਕਿ ਲੂਣ ਨੂੰ ਇਸ ਜਗ੍ਹਾ ਉੱਤੇ ਰੱਖੋ, ਫਿਰ ਦੇਖਣਾ ਚਮਤਕਾਰ। ਹੁਣ ਇੱਥੇ ਵੀ ਇੱਕ ਬੇਨਤੀ ਸਮਝਣੀ ਹੈ, ਬਹੁਤ ਜ਼ਰੂਰੀ, ਤੁਹਾਡੇ ਨਾਲ ਸਾਂਝੀ ਵੀ ਕਰਨੀ ਆ। ਕਹਿਣ ਤੋਂ ਭਾਵ ਇਹ ਵੇ ਪਿਆਰਿਓ, ਇੱਕ ਵਹਿਮ ਹੈ ਨਾ ਜਿਹੜਾ ਆਪਾਂ ਆਰੰਭ ਦੇ ਵਿੱਚ ਕੁਝ ਬੇਨਤੀਆਂ ਕੀਤੀਆਂ ਸਨ ਪਿਆਰਿਓ ਕਿ ਉਹ ਪਰਮਾਤਮਾ ਬਹੁਤ ਜ਼ਿਆਦਾ ਕਰਾਮਾਤ ਕਰਨ ਵਾਲਾ ਹੈ, ਸਮਰੱਥ ਹੈ, ਸਭਨਾਂ ਦੇ ਵਿੱਚ ਮੌਜੂਦ ਹੈ, ਸਭਨਾਂ ਤੇ ਉਹ ਕਿਰਪਾ ਕਰਨ ਵਾਲਾ ਹੈ, ਸਭਨਾਂ ਤੇ ਉਹ ਰਹਿਮਤ ਕਰਨ ਵਾਲਾ ਹੈ। ਯਾਦ ਰੱਖਿਓ ਵੀ ਉਹ ਬਹੁਤ ਵੱਡਾ ਹੈ, ਉਹ ਸਭਨਾਂ ਤੇ ਰਹਿਮਤ ਕਰਨ ਵਾਲਾ ਹੈ, ਉਹ ਸਭਨਾਂ ਤੇ ਕਿਰਪਾ ਕਰਨ ਵਾਲਾ ਹੈ। ਉਹ ਪਰਮਾਤਮਾ ਜਿਹੜਾ ਨਾ, ਉਹ ਸਭਨਾਂ ਤੇ ਇੱਕਸਾਰ ਮਿਹਰ ਕਰਨ ਵਾਲਾ ਹੈ। ਸੋ ਆਪਾਂ ਕੁਝ ਵਹਿਮਾਂ ਭਰਮਾਂ ਦੀ ਗੱਲ ਜਿਹੜੀ ਆ ਉਹ ਕਰ ਰਹੇ ਸੀ ਪਹਿਲਾਂ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਲੂਣ ਕਿਸੇ ਨੂੰ ਘਰ ਦੇ ਵਿੱਚੋਂ ਨਹੀਂ ਦੇਣਾ ਚਾਹੀਦਾ, ਕਹਿੰਦੇ ਬਰਕਤਾਂ ਖਤਮ ਹੋ ਜਾਂਦੀਆਂ ਨੇ। ਲੂਣ ਨੂੰ ਸਹੀ ਜਗ੍ਹਾ ਤੇ ਰੱਖੋ, ਕਹਿੰਦੇ ਲੂਣ ਹੈ ਨਾ ਜਿਹੜਾ, ਉਹਨੂੰ ਰਸੋਈ ਚੋਂ ਬਾਹਰ ਨਾ ਕੱਢੋ, ਖਜ਼ਾਨੇ ਭਰ ਜਾਂਦੇ ਨੇ, ਧਨ ਦੌਲਤਾਂ ਆਉਂਦੀਆਂ ਨੇ। ਤੇ ਨੂਣ ਜਿਹੜਾ ਨਾ, ਕਹਿੰਦੇ ਨੂਣ ਨੂੰ ਡੋਲ੍ਹਣਾ ਨਹੀਂ ਚਾਹੀਦਾ, ਨੂਣ ਦੀ ਜਿਹੜੀ ਹੈ ਜਿਹੜੀ ਸਾਨੂੰ ਵਿਕਰੀ ਨਹੀਂ ਕਰਨੀ ਚਾਹੀਦੀ। ਕਹਿਣ ਤੋਂ ਭਾਵ ਜੇ ਘਰ ਦੇ ਵਿੱਚ ਹੈ ਤਾਂ ਉਹਨੂੰ ਵੇਚਣਾ ਨਹੀਂ ਚਾਹੀਦਾ। ਇਹ ਬਹੁਤ ਵੱਡਾ ਵਹਿਮ ਹੈ ਸਾਧ ਸੰਗਤ। ਚਲੋ ਠੀਕ ਹੈ, ਘਰ ਦੇ ਵਿੱਚ ਜਿਹੜੀ ਚੀਜ਼ ਆਈ ਆਮ ਤੌਰ ਤੇ ਆਪਾਂ ਵੇਖਦੇ ਹਾਂ ਵੀ ਸਿਆਣੀ ਗੱਲ ਹੈ, ਉਹਨੂੰ ਘਰ ਚੋਂ ਕੱਢਣਾ ਨਹੀਂ ਚਾਹੀਦਾ, ਵੇਚਣਾ ਨਹੀਂ ਚਾਹੀਦਾ। ਉਹ ਜਿਹੜੀ ਖਾਣ ਵਾਲੀ ਚੀਜ਼ ਹੈ ਉਹਨੂੰ ਘਰ ਦੇ ਵਿੱਚ ਰੱਖੋ, ਮੌਜੂਦ ਰੱਖੋ ਜੀ। ਤੇ ਇਹਨਾਂ ਚੀਜ਼ਾਂ ਨੂੰ ਵਹਿਮਾਂ ਦੇ ਵਿੱਚ ਲੈ ਕੇ ਆ ਜਾਣਾ ਤੇ ਵਹਿਮਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਵਰਤਣਾ, ਤੇ ਇਹ ਹੈ ਦੁਰਵਰਤੋਂ ਇਹਨਾਂ ਚੀਜ਼ਾਂ ਦੀ। ਹਾਲਾਂਕਿ ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ। ਨੂਣ ਨੂੰ ਸਹੀ ਜਗ੍ਹਾ ਤੇ ਰੱਖੋ ਨਾ ਰੱਖੋ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਯਾਦ ਰੱਖਿਓ ਪਿਆਰਿਓ, ਉਹ ਇੱਕ ਪਦਾਰਥ ਹੈ, ਇੱਕ ਜਿਹੜਾ ਭੋਜਨ ਨੂੰ ਸਵਾਦਿਸ਼ਟ ਬਣਾਉਣ ਦੇ ਲਈ ਉਹ ਇੱਕ ਸਾਧਨ ਹੈ ਬਹੁਤ ਵੱਡਾ। ਇਹ ਯਾਦ ਰੱਖਿਓ ਵੀ ਉਹ ਕੋਈ ਰੱਬ ਨਹੀਂ ਹੈ, ਨੂਣ ਕੋਈ ਰੱਬ ਨਹੀਂ ਹੈ। ਇਹ ਗੱਲ ਤਾਂ ਕਰਕੇ ਮੈਂ ਕਰ ਰਿਹਾ ਕਿਉਂਕਿ ਸਾਡੇ ਲੋਕਾਂ ਦੇ ਵਿੱਚ ਵਹਿਮ ਭਰਮ ਬਹੁਤ ਵੱਡਾ ਹੈ। ਨੂਣ ਡੁੱਲ ਗਿਆ, ਕਹਿੰਦੇ ਜੀ ਨੂਣ ਡੁੱਲ ਗਿਆ, ਅਪਸ਼ਗਨ ਹੋ ਗਿਆ, ਨੂਣ ਡੁੱਲ ਗਿਆ ਤਾਂ ਜੀ ਬਹੁਤ ਵੱਡਾ ਅਪਸ਼ਗਨ ਹੁੰਦਾ। ਮੈਂ ਕਹਿੰਦਾ ਪਿਆਰਿਓ, ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਸ ਚੀਜ਼ ਤੇ ਮੋਹਰ ਲਾ ਦਿੱਤੀ। ਪਾਤਸ਼ਾਹ ਕਹਿੰਦੇ ਸ਼ਗਨ ਤੇ ਅਪਸ਼ਗਨ ਉਹਨਾਂ ਨੂੰ ਲੱਗਦਾ ਜਿਨ੍ਹਾਂ ਨੂੰ ਪਰਮਾਤਮਾ ਚੇਤੇ ਨਹੀਂ ਹੁੰਦਾ। ਜਿਨ੍ਹਾਂ ਨੂੰ ਪਰਮਾਤਮਾ ਚੇਤੇ ਹੁੰਦਾ, ਜਿਨ੍ਹਾਂ ਨੂੰ ਪਤਾ ਵੀ ਉਹ ਰਮਿਆ ਹੋਇਆ, ਜਿਨ੍ਹਾਂ ਨੂੰ ਪਤਾ ਵੀ ਉਹ ਮੌਜੂਦ ਹੈ, ਜਿਨ੍ਹਾਂ ਨੂੰ ਪਤਾ ਵੀ ਹਰ ਥਾਂ ਉਹ ਹੈਗਾ, ਤੇ ਪਿਆਰਿਓ ਉਹ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ। ਸਾਧ ਸੰਗਤ, ਉਹ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਆਉਂਦੇ। ਸਾਧ ਸੰਗਤ, ਉਹ ਵਹਿਮਾਂ ਭਰਮਾਂ ਦੇ ਵਿੱਚ ਇਸ ਕਰਕੇ ਨਹੀਂ ਆਉਂਦੇ ਪਿਆਰਿਓ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੇਰਾ ਗੁਰੂ ਹਰ ਥਾਂ ਹੀ ਮੌਜੂਦ ਹੈ, ਉਹ ਰੱਖਿਆ ਕਰਨ ਵਾਲਾ ਹੈ, ਉਹ ਮੇਰਾ ਆਪਣਾ ਹੈ। ਅਨੰਦ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ। ਪਹਿਲਾਂ ਆਪਾਂ ਆਰੰਭ ਦੇ ਵਿੱਚ ਬਚਨ ਸਾਂਝੇ ਕੀਤੇ ਸੀ ਨਾ ਵੀ ਉਹਨਾਂ ਲਈ ਆਨੰਦ ਬਣ ਜਾਂਦਾ ਜਿਹੜੇ ਉਹਨੂੰ ਸਮਝ ਲੈਂਦੇ ਨੇ, ਤੇ ਜਿਨ੍ਹਾਂ ਨੇ ਉਹਨੂੰ ਸਮਝ ਲਿਆ ਉਹਦੇ ਤੋਂ ਦਾਤਾਂ ਮੰਗਦੇ ਨੇ। ਫਿਰ ਯਾਦ ਰੱਖਿਓ, ਜਿਹੜੇ ਉਹ ਤੋਂ ਦਾਤਾਂ ਮੰਗਦੇ ਨੇ ਪਰਮਾਤਮਾ ਖੁਸ਼ ਹੋ ਕੇ ਉਹਨਾਂ ਨੂੰ ਦਾਤਾਂ ਦਿੰਦਾ ਹੈ। ਤੇ ਸਾਧ ਸੰਗਤ, ਪਰਮਾਤਮਾ ਖੁਸ਼ ਹੋ ਕੇ ਉਹਨਾਂ ਨੂੰ ਦਾਤਾਂ ਦਿੰਦਾ ਹੈ, ਖੁਸ਼ ਹੋ ਕੇ ਉਹਨਾਂ ਤੇ ਉਹ ਮਿਹਰ ਕਰਦਾ ਹੈ, ਮਿਹਰਬਾਨ ਹੁੰਦਾ ਹੈ। ਤੇ ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਰਹਿਮਤ ਉਹਨਾਂ ਤੇ ਵਰਤਦੀ ਹੈ ਪਿਆਰਿਓ, ਜਿਹੜੇ ਉਹਨੂੰ ਸਮਰੱਥ ਸਮਝਦੇ ਨੇ ਤੇ ਉਹਦੇ ਤੋਂ ਆਸ ਲਾ ਕੇ ਰੱਖਦੇ ਨੇ, ਤੇ ਉਹਨੂੰ ਪਤਾ ਵੀ ਉਹਦੇ ਦਰ ਤੋਂ ਹੀ ਸਭ ਕੁਝ ਮਿਲਣਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਉਹਨਾਂ ਨੂੰ ਪਤਾ ਹੈ ਮੇਰਾ ਪਰਮਾਤਮਾ ਸਮਰੱਥ ਹੈ, ਮੇਰਾ ਗੁਰੂ ਨਾਨਕ ਸਮਰੱਥ ਹੈ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਨ੍ਹਾਂ ਨੂੰ ਇਸ ਚੀਜ਼ ਦਾ ਭਰੋਸਾ ਹੁੰਦਾ ਉਹ ਖਜ਼ਾਨੇ ਭਰ ਲੈਂਦੇ ਨੇ। ਪਿਆਰਿਓ, ਯਾਦ ਰੱਖਿਓ, ਗੁਰੂ ਦੇ ਦਰ ਤੇ ਆਉਣ ਵਾਲੇ ਸੱਚੇ ਦਿਲੋਂ ਸ਼ਰਧਾ ਭਾਵਨਾ ਨਾਲ ਝੁਕਣ ਵਾਲੇ ਆਪਣੀਆਂ ਝੋਲੀਆਂ ਭਰ ਲੈਂਦੇ ਨੇ। ਇਹ ਗੱਲ ਕਦੇ ਨਾ ਭੁੱਲਿਓ ਪਿਆਰਿਓ ਕਿ ਗੁਰੂ ਦੇ ਦਰ ਤੋਂ ਝੋਲੀਆਂ ਭਰਦੀਆਂ ਨੇ, ਗੁਰੂ ਝੋਲੀਆਂ ਭਰ ਕੇ ਮੋੜਦਾ। ਇਸ ਕਰਕੇ ਭਰੋਸਾ ਬਣਾਓ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।